ਹਾਂ, Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਦੇ ਵਿੱਚ ਪੰਚਾਇਤ ਚੋਣਾਂ ਸਿਰ ਤੇ ਆ ਤੇ ਇਸ ਤੋਂ ਪਹਿਲਾਂ ਪਿੰਡਾਂ ਵਿੱਚ ਵਾਰਡਬੰਦੀਆਂ ਨੂੰ ਲੈ ਕੇ ਹੱਲਾ ਗੁੱਲਾ ਹੋ ਗਿਆ ਹੈ, ਸ਼ੋਰ ਸ਼ਰਾਬਾ ਹੋ ਰਿਹਾ ਹੈ, ਰੌਲਾ ਪੈ ਰਿਹਾ ਹੈ ਤੇ ਇਹ ਹੱਲਾ ਗੁੱਲਾ, ਸ਼ੋਰ ਸ਼ਰਾਬਾ ਹੁਣ ਸਰਕਾਰ ਦੇ ਦਰਬਾਰ ਤੱਕ ਵੀ ਪਹੁੰਚ ਚੁੱਕਿਆ ਹੈ। ਪਿੰਡਾਂ ਵਿੱਚ ਵਾਰਡਬੰਦੀਆਂ ਦਾ ਕੰਮ ਪੂਰਾ ਹੋਣ ਤੋਂ ਬਾਅਦ ਇਤਰਾਜ਼ਾਂ ਦੇ ਦਿਨ ਇਹ ਸਾਹਮਣੇ ਆਇਆ ਕਿ ਲਗਭਗ ਹਰੇਕ ਪਿੰਡ ਵਿੱਚੋਂ ਵਾਰਡਬੰਦੀਆਂ ਨੂੰ ਲੈ ਕੇ ਇਤਰਾਜ਼ ਆਏ ਹਨ ਤੇ ਹਰੇਕ ਪਿੰਡ ਵਿੱਚੋਂ ਇਤਰਾਜ਼ ਜਮ੍ਹਾਂ ਕਰਾਉਣ ਆਏ ਲੋਕਾਂ ਨੇ ਦੱਸਿਆ ਕਿ ਸੱਤਾਧਾਰੀਆਂ ਦੇ ਪਿੰਡਾਂ ਵਿਚਲੇ ਆਗੂਆਂ ਵੱਲੋਂ ਆਪਣੇ ਆਪਣੇ ਪੰਚਾਇਤ ਮੈਂਬਰ ਜਿਤਾਉਣ ਲਈ ਸਰਕਾਰੀ ਹੁਕਮਾਂ ਤੇ ਚੋਣ ਕਮਿਸ਼ਨ ਦੇ ਪੱਤਰ ਦੀਆਂ ਕਥਿਤ ਤੌਰ ਤੇ ਸ਼ਰੇਆਮ ਧੱਜੀਆਂ ਉਡਾਈਆਂ ਹਨ। ਇਤਰਾਜ਼ ਪੇਸ਼ ਕਰਨ ਵਾਲਿਆਂ ਨੇ ਦੱਸਿਆ ਕਿ ਹਰੇਕ ਪਿੰਡ ਵਿੱਚ ਪਹਿਲਾਂ ਵਾਲੀ ਵਾਰਡਬੰਦੀ ਦਾ ਜਗਰਾਫੀਆ ਹੀ ਬਦਲ ਦਿੱਤਾ ਹੈ। ਪਹਿਲਾਂ ਵਾਲੇ ਵਾਰਡਾਂ ਵਿੱਚੋਂ ਵੋਟਰਾਂ ਨੂੰ ਕੱਢ ਕੇ ਦੂਜੇ ਵੋਟਰਾਂ ਵਿੱਚ ਪਾ ਦਿੱਤਾ ਹੈ ਤੇ ਵਾਰਡਾਂ ਦੀ ਰਿਜ਼ਰਵੇਸ਼ਨ ਤੱਕ ਵੀ ਬਦਲ ਦਿੱਤੀ ਹੈ। ਉਹਨਾਂ ਇਹ ਵੀ ਦੱਸਿਆ ਕਿ ਇੱਕ ਘਰ ਦੇ ਵੋਟਰਾਂ ਨੂੰ ਅੱਧੇ ਕਿਸੇ ਹੋਰ ਵਾਰਡ ਵਿੱਚ ਤੇ ਅੱਧੇ ਕਿਸੇ ਹੋਰ ਵਾਰਡ ਵਿੱਚ ਪਾ ਦਿੱਤਾ ਹੈ, ਜਦੋਂ ਕਿ ਨਿਯਮਾਂ ਅਨੁਸਾਰ ਵੋਟਰਾਂ ਦੀ ਗਿਣਤੀ ਹਰੇਕ ਵਾਰਡ ਵਿੱਚ ਬਰਾਬਰ ਰੱਖੀ ਜਾਣੀ ਹੁੰਦੀ ਹੈ। ਇਤਰਾਜ਼ ਕਰਵਾਉਣ ਵਾਲਿਆਂ ਨੇ ਇਹ ਵੀ ਦੱਸਿਆ ਕਿ ਸੱਤਾਧਾਰੀਆਂ ਨੇ ਇਹ ਸਭ ਕੁਝ ਆਪਣੇ ਬੰਦੇ ਜਿਤਾਉਣ ਲਈ ਗਿਣਤੀਆਂ ਮਿਣਤੀਆਂ ਪੂਰੀਆਂ ਕਰਕੇ ਇਹ ਕੀਤਾ ਹੈ, ਪਰ ਇਸ ਨਾਲ ਵੋਟਰਾਂ ਨੂੰ ਭਾਰੀ ਪਰੇਸ਼ਾਨੀਆਂ ਆਉਣ ਵਾਲੀਆਂ ਹਨ ਤੇ ਜੇਕਰ ਅਧਿਕਾਰੀਆਂ ਨੇ ਉਹਨਾਂ ਦੇ ਇਤਰਾਜ਼ਾਂ ਮੁਤਾਬਕ ਵਾਰਡਬੰਦੀਆਂ ਦੇ ਵਿੱਚ ਯੋਗ ਸੋਧਾਂ ਨਹੀਂ ਕੀਤੀਆਂ ਤਾਂ ਉਹਨਾਂ ਨੂੰ ਮਜਬੂਰਨ ਅਦਾਲਤ ਦਾ ਸਹਾਰਾ ਲੈਣਾ ਪਵੇਗਾ।
ਇਹ ਜਿਹੜੇ ਇਤਰਾਜ਼ ਇਹਨਾਂ ਨੇ ਪਹਿਲਾਂ ਤਾਂ ਜਿਹੜੀ ਬੀ ਐਲ ਓਜ਼ ਨੇ ਤੇ ਜਿਹੜੇ ਵੀ ਥੱਲੜੇ EMPLOYEES ਲੱਗੇ ਸੀ, ਇਹਨਾਂ ਨੇ ਵੋਟਾਂ ਦੇ ਵੋਟਾਂ ਵਾਰਡ ਜਿੱਥੇ ਉਹ ਰੱਖੇ, ਉਹ ਵਾਰਡਾਂ 'ਚ ਵੋਟਾਂ ਦੂਜੇ ਵਾਰਡਾਂ 'ਚ ਬਦਲਤੀਆਂ, ਦੂਜੇ ਵਾਰਡ ਦੀ ਵੋਟ ਦੂਜੇ ਵਾਰਡ 'ਚ ਕਰਤੀ। ਜੀਓਗ੍ਰਾਫੀਕਲੀ ਉਹਨੂੰ ਭੂਗੋਲਿਕ ਸਥਿਤੀ 'ਚ ਵਾਰਡਬੰਦੀ ਨੂੰ ਸਹੀ ਨਹੀਂ ਕੀਤਾ। ਚੋਣ ਕਮਿਸ਼ਨ ਦੀ ਸਪਸ਼ਟ ਚਿੱਠੀ ਹੈ, ਮੈਂ ਅਫਸਰ ਸਾਹਿਬਾਨਾਂ ਨੂੰ ਦੇ ਵੀ ਦਿੱਤੀ ਹੈ, ਜਿਹ 'ਚ ਇਹ ਲਿਖਿਆ ਵੀ ਸਾਰੇ ਵਾਰਡ ਦੀਆਂ ਵੋਟਾਂ ਬਰਾਬਰ ਲਗਭਗ ਹੋਣੀਆਂ ਚਾਹੀਦੀਆਂ, ਜਦੋਂ ਕਿ ਕਿਸੇ ਪਿੰਡ ਵਿੱਚ ਵੀ ਇਹ ਬਰਾਬਰ ਨਹੀਂ। ਬਹੁਤ ਵੱਡਾ ਜ਼ਿਆਦਾ ਫਰਕ ਹੈ ਇਹਨਾਂ 'ਚ ਅੰਤਰ ਆ ਬਈ ਜੀ। ਜਿਹੜੀਆਂ ਸਾਰੀਆਂ ਹੀ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਗਈਆਂ, ਜਿਹੜੀਆਂ ਸਰਾਸਰ ਗਲਤ ਹੈ, ਤੇ ਜਿਹੜਾ ਅਸੀਂ ਇਹ ਤੋਂ ਬਿਲਕੁਲ ਨਾ ਖੁਸ਼ ਹਾਂ ਤੇ ਸਰਕਾਰ ਨੇ ਜਿਹੜਾ ਪ- ਮੁੱਢਲੀ ਇਕਾਈ ਹੈ ਪੰਚਾਇਤਾਂ ਨਾਲ, ਉਹਦੇ ਨਾਲ ਧੱਕਾ ਕੀਤਾ, ਸਰਕਾਰ ਦੀ ਬੁਖਲਾਹਟ ਹੈ। ਪਿਛਲੇ ਤੀਹ ਪੈਂਤੀ ਸਾਲਾਂ ਤੋਂ ਭਈਏ ਬੈਠੇ ਆ, ਸਾਡੀ ਜਗ੍ਹਾ 'ਚ ਬੈਠੇ ਆ, ਉਹਨਾਂ ਦੇ ਬਕਾਇਦਾ ਨਾਮ ਤੇ ਮੀਟਰ ਲੱਗਿਆ ਹੋਇਆ, ਉਸ ਜਗ੍ਹਾ ਤੇ ਰਾਸ਼ਨ ਕਾਰਡ ਬਣੇ ਗਏ ਆ। ਉਹਨਾਂ ਨੂੰ ਸਾਰਿਆਂ ਨੂੰ ਚੱਕ ਕੇ ਪਿੰਡ ਦੇ ਦੂਜੇ ਪਾਸੇ ਲੈ ਗਏ, ਜਦੋਂ ਕਿ ਪੁਖਤਾ ਉਹਨਾਂ ਦਾ ਮੀਟਰਾਂ ਦੇ ਪੋਲ ਦੇ ਉੱਤੇ ਨਾਂ ਹੈ। ਉੱਥੇ ਉਹ ਅੱਜ ਤੱਕ ਵੋਟਾਂ ਪਾਉਂਦੇ ਸੀ, ਉੱਥੋਂ ਪੱਟੀਆਂ ਗਈਆਂ ਵੋਟਾਂ।
ਕ੍ਰਿਸ਼ਨ ਕੁਮਾਰ, ਸਾਬਕਾ ਸਰਪੰਚ ਪਿੰਡ ਚੰਨੀਆਂ। ਮੇਰੇ ਪਿੰਡ ਦੇ ਵਿੱਚ ਸੱਤ ਵਾਰਡ ਹੈ। ਇੱਕ ਵਾਰਡ ਦੀਆਂ ਵੋਟਾਂ ਸੱਤ ਨੰਬਰ ਵਾਰਡ 'ਚ ਪਾਈਆਂ ਗਈਆਂ, ਜਿਨ੍ਹਾਂ ਦੀ ਮੈਕਸੀਮਮ ਦੂਰੀ ਇੱਕ ਕਿਲੋਮੀਟਰ ਦੀ ਹੈ। ਇੱਕ ਨੰਬਰ ਵਾਰਡ ਰੋਡ ਵਾਲੀ ਸੜਕ 'ਤੇ ਹੈ, ਸੱਤ ਨੰਬਰ ਵਾਰਡ ਪਿੰਡ ਦੇ ਸ਼ਿਵ ਦੇ ਪਾਸੇ ਭਾਊਆਂ ਦੀ ਦੇ ਵਿੱਚ ਹੈ। ਸਾਡਾ ਚਾਰ ਨੰਬਰ ਵਾਰਡ ਹੈ। ਚਾਰ number ward door to door vote ਲੱਗੀ ਵੀ ਸੀ, ਜਿਨ੍ਹਾਂ ਦੇ ਵਿੱਚੋਂ ਅੱਧੇ ਘਰ ਤੋੜ ਕੇ ਤਿੰਨ ਚ ਲੱਗ ਪਹਿਲਾਂ ਕੀਤੇ ਗਏ, ਤਿੰਨ ਚੋਂ ਹੁਣ ਸੱਤ ਚ ਕੀਤੇ ਗਏ। ਸੱਤ ਵਾਰਡ ਜਿਹੜਾ ਜਰਨਲ ਹੈ, ਉਹਨੂੰ ਤਿੰਨ ਦਾ ਰੁਤਬਾ ਦੇ ਕੇ ਰਿਜ਼ਰਵ ਕੀਤਾ ਗਿਆ, ਸੱਤ ਨੂੰ ਤੋੜ ਕੇ ਤੇ ਤਿੰਨ ਨੂੰ ਜਰਨਲ ਕੀਤਾ ਗਿਆ। ਬਿਲਕੁਲ ਸਰਾਸਰ ਗਲਤ ਹੈ। ਸਾਡੇ ਚਾਰ ਨੰਬਰ ਵਾਰਡ 'ਚ ਪੰਜ ਨੰਬਰ ਪਿੰਡ ਦੀ ਧੁੰਨੀ ਦੇ ਵਿੱਚੋਂ ਵੋਟਾਂ ਕੱਢ ਕੇ ਚਾਰ ਨੰਬਰ ਦੇ ਵਿੱਚ ਲਿਆ ਕੇ ਪਾਈਆਂ ਗਈਆਂ। ਤਿੰਨ ਨੰਬਰ ਵਾਰਡ ਦੀਆਂ ਵੋਟਾਂ ਚਾਰ 'ਚ ਪਾਈਆਂ ਗਈਆਂ। ਪਾਰਟੀ ਬਾਜੀ ਦਾ ਸਵਾਲ ਬਣਾਇਆ, ਪਿੰਡ 'ਚ ਖੱਲਰਬਾਜੀ ਹੈ, ਲੋਕ ਨਿਰਾਸ਼ ਹੈ ਇਸ ਗੱਲ ਤੇ। ਇੱਕ ਨੰਬਰ ਵਾਰਡ ਸੱਤ 'ਚ ਕੀਤਾ ਜੀ, ਦੋ ਨੰਬਰ ਦੀਆਂ ਪੰਜ 'ਚ ਕੀਤੀਆਂ। ਹਰੇਕ ਵਾਰਡ ਦੀਆਂ ਇੱਕ ਇੱਕ ਨਹੀਂ, ਇਕੱਠੀਆਂ ਲੜੀਵਾਰ ਵੀਹ ਵੀਹ ਤੀਹ ਤੀਹ ਵੋਟਾਂ ਮਤਲਬ ਚੁੱਕੀਆਂ ਜੀ। ਛੇ ਨੰਬਰ ਵਾਰਡ ਦੇ ਵਿੱਚੋਂ ਮੁਖਤਿਆਰ ਸਿੰਘ ਵਗੈਰਾ ਚੁੱਕ ਕੇ ਪੰਜ ਨੰਬਰ ਵਾਰਡ 'ਚ ਪਾਏ ਹੈ, ਜਿਹੜਾ ਕਿ ਪੰਜ ਨੰਬਰ ਵਾਰਡ ਬਾਹਰਲੀ ਫਿਰਨੀ ਤੇ ਉਹ ਗਲੀ ਦੇ ਬਿਲਕੁਲ ਧੁੰਨੀ ਦੇ ਵਿਚਾਲੇ ਬੈਠੇ। ਪੰਜ ਨੰਬਰ ਵਾਰਡ ਇੰਦਰ ਸਿੰਘ ਮੌਜੂਦਾ ਇਹਦੀ ਮਿਸਜ ਮੈਂਬਰ ਹੈ, ਇਹਨਾਂ ਨੂੰ ਪੰਜ ਛੇ ਚੋਂ ਚੱਕ ਕੇ ਪੰਜ 'ਚ ਅੰਦਰ ਪਾਇਆ ਗਿਆ, ਇਹ ਬਾਹਰ ਛੇ 'ਚ ਉਹ ਪਾਏ ਗਏ। ਬਹੁਤ ਗਲਤ ਵਾਰਡਬੰਦੀ ਹੋਈ ਹੈ, ਅਸੀਂ ਇਸ ਦੀ ਨਿਖੇਧੀ ਕਰਦੇ ਹਾਂ। ਵੋਟ ਜਿਹੜੀ ਹੈ ਵੋਟਰ ਦਾ ਹੱਕ ਹੈ, ਉਹਨੇ ਆਪਦੀ ਮਰਜ਼ੀ ਨਾਲ ਪਾਉਣੀ, ਪਤਾ ਨਹੀਂ ਕਿਹਨੂੰ ਪੈਣੀ ਹੈ। ਇਹ ਜਿਹੜਾ ਗਲਤ ਕੀਤਾ ਨਾ, ਸਾਨੂੰ ਬੀ ਐਲ ਓ ਦੀ ਅੱਜ ਤੱਕ ਸ਼ਕਲ ਦਾ ਪਤਾ ਕਿੱਥੇ ਹੈ, ਕੌਣ ਹੈ, ਅਸੀਂ ਨਹੀਂ ਵੇਖਿਆ। ਕੋਈ ਵੋਟਰ ਸੂਚੀਆਂ ਪਿੰਡਾਂ 'ਚ ਨਹੀਂ ਲਾਈਆਂ, ਕੋਈ ਕੁਛ ਨਹੀਂ, ਅੰਦਰ ਖਾਤੇ ਸਾਰਾ ਕੁਛ।
ਪਹਿਲਾਂ ਤਾਂ ਸੂਚੀਆਂ ਨਹੀਂ ਦਿੱਤੀਆਂ ਗਈਆਂ, ਅੱਜ ਲਾਸਟ ਦਿਨ ਸੂਚੀਆਂ ਦਿੱਤੀਆਂ ਤੇ ਪਰ ਉਹ ਸੂਚੀਆਂ ਵੇਖ ਕੇ ਹੋਰ ਪਿੰਡਾਂ 'ਚ ਤਾਂ ਨਹੀਂ ਪਤਾ, ਪਰ ਮੇਰੇ ਪਿੰਡ ਮਮਾਰਾ 'ਚ ਹੈਰਾਨ ਰਹਿ ਗਏ ਅਸੀਂ। ਚੋਣ ਕਮਿਸ਼ਨਰ ਦੀਆਂ ਬਹੁਤ ਸਖਤ ਹਦਾਇਤਾਂ ਸੀ, ਵਾਰਡਾਂ ਨੂੰ ਉਹਨਾਂ ਦੇ ਨੰਬਰ ਨਹੀਂ ਬਦਲਣੇ, ਇੱਕ ਤੋਂ ਦੋ ਨਹੀਂ ਕਰਨਾ, ਐਸਸੀ ਵਾਰਡ ਨੂੰ ਜਰਨਲ ਨਹੀਂ ਕਰਨਾ, ਪਰ ਉਹ ਵਾਰਡ ਬਦਲੇ ਗਏ, ਐਸਸੀ ਨੂੰ ਜਰਨਲ ਕਰਤਾ, ਜਰਨਲ ਨੂੰ ਐਸਸੀ ਕਰਤਾ, ਜੋ ਕਿ ਚੋਣ ਕਮਿਸ਼ਨਰ ਦੀਆਂ ਹਦਾਇਤਾਂ ਦਾ ਸ਼ਰੇਆਮ ਉਲੰਘਣ ਕੀਤਾ ਗਿਆ। ਅਸੀਂ ਅੱਜ ਇੱਥੇ ਐਸਡੀਐਮ ਦਫ਼ਤਰ ਇਤਰਾਜ਼ ਦਿੱਤੇ ਆ, ਵੇਖੋ ਸੁਣੇ ਜਾਂਦੇ ਨਹੀਂ ਸੁਣੇ ਜਾਂਦੇ, ਪਰ ਇਹ ਲੋਕਤੰਤਰ ਦਾ ਘਾਣ ਆ। ਠੀਕ ਆ, ਪਿੰਡਾਂ 'ਚ ਜਿਹੜੀਆਂ ਪੰਚਾਇਤਾਂ ਲੋਕਾਂ ਨੇ ਚੁਣਨੀਆਂ, ਪਰ ਜੋ ਐਡੀ ਵੱਡੀ ਗੜਬੜ ਆ ਇਹ ਨਹੀਂ ਕਰਨੀ ਚਾਹੀਦੀ ਸੀ।
ਇਹ ਪਹਿਲੀ ਵਾਰ ਹੋਈ ਜਾਂ ਪਹਿਲਾਂ ਕਦੇ ਗੜਬੜ ਹੋਈ ਇਸ ਤਰ੍ਹਾਂ ਦੀ?
ਨਹੀਂ ਜੀ, ਕੁਛ ਵਾਰਡ 'ਚੋਂ ਇੱਕ ਦੋ ਵੋਟਾਂ ਜਾਂਦੀਆਂ ਰਹਿਣਗੀਆਂ, ਕਈ ਵਾਰੀ ਬੀ ਐਲ ਓ ਦੀ ਗਲਤੀ ਵੀ ਨਹੀਂ ਕਹਿ ਸਕਦੇ, ਉਦੋਂ ਤੋਂ ਹੋ ਜਾਂਦੀਆਂ, ਸਾਰੇ ਪਿੰਡ ਨੂੰ ਨਹੀਂ ਜਾਂਦਾ। ਪਰ ਜਿਹੜੀ ਐਤਕੀ ਧਾਂਦਲੀਆਂ ਹੋਈਆਂ ਉਹ ਅਸੀਂ ਤਾਂ ਚਲੋ ਨਹੀਂ ਹੋਰ ਪਾਰਟੀਆਂ ਨਾਲ ਰਿਲੇਟਡ ਆ, ਇੱਥੇ ਜਿਹੜੇ ਇਸ ਪਾਰਟੀ ਦੇ ਵਰਕਰ ਆ ਉਹ ਬਹੁਤ ਨਿਰਾਸ਼ ਅੱਜ ਉਹਨਾਂ ਉਹ ਆਂਦੇ ਸਾਡੀ ਵੀ ਨਹੀਂ, ਸਾਡੀਆਂ ਵੋਟਾਂ ਬਹੁਤ ਉਹ ਇੱਕ ਦੂਜੇ ਪਾਸੇ ਕੀਤੀਆਂ। ਪਹਿਲੀ ਵਾਰ ਉਹ ਆਂਦੇ ਵੇਖਿਆ ਇੱਕ ਪਰਿਵਾਰ ਦੀਆਂ ਚਾ ਚਾਰ ਵਾਰਡਾਂ 'ਚ ਇੱਕ ਇੱਕ ਵੋਟ ਇੱਕ ਇੱਕ ਵਾਰਡ 'ਚ ਕਰਕੇ ਅਲੱਗ-ਅਲੱਗ ਕਰਤੇ ਜੀ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ। ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਦੇ ਵਿੱਚ ਪੰਚਾਇਤ ਚੋਣਾਂ ਸਿਰ ਤੇ ਆ ਤੇ ਇਸ ਤੋਂ ਪਹਿਲਾਂ